ਜਿਹੜੇ ਵੀ ਲੋਕ ਮਨਰੇਗਾ ਦੇ ਵਿੱਚ ਕੰਮ ਕਰਦੇ ਨੇ, ਉਹਨਾਂ ਦੇ ਲਈ ਇਹ ਵੀਡੀਓ ਬਹੁਤ ਹੀ ਅਹਿਮ ਹੋਣ ਵਾਲੀ ਹੈ, ਕਿਉਂਕਿ ਸੈਂਟਰ ਸਰਕਾਰ ਨੇ ਇੱਕ ਐਸਾ ਬਿੱਲ ਪਾਸ ਕਰ ਦਿੱਤਾ ਜਿਸ ਦੇ ਨਾਲ ਮਨਰੇਗਾ ਮਜ਼ਦੂਰਾਂ ਨੂੰ ਕੀ ਨੁਕਸਾਨ ਹੋਵੇਗਾ ਤੇ ਕੀ ਫਾਇਦਾ ਹੋਵੇਗਾ, ਅੱਜ ਦੀ ਆਪਾਂ ਇਸ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ। ਕਿਉਂਕਿ ਇਸ ਬਿੱਲ ਦਾ ਵਿਰੋਧੀ ਧਿਰਾਂ ਵੱਲੋਂ ਵੀ ਵਿਰੋਧ ਕੀਤਾ ਜਾ ਰਿਹਾ ਹੈ, ਵੱਡੇ ਪੱਧਰ ਤੇ ਇਸ ਬਿੱਲ ਦੇ ਖਿਲਾਫ ਧਰਨੇ ਵੀ ਲਗਾ ਦਿੱਤੇ ਨੇ। ਕੀ ਆ ਇਹ ਬਿੱਲ, ਵੀਡੀਓ ਦੇ ਵਿੱਚ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਾਂਗੇ। ਇਸ ਬਿੱਲ ਦਾ ਨਾਮ ਹੈਗਾ ਬੀ ਬੀ ਜੀ ਰਾਮ ਜੀ ਬਿੱਲ। ਇਹ ਬਿੱਲ ਖਾਸ ਕਰਕੇ ਮਨਰੇਗਾ ਮਜ਼ਦੂਰਾਂ ਦੇ ਲਈ ਪਾਸ ਕੀਤਾ ਗਿਆ, ਕਿਉਂਕਿ ਜਿਹੜੇ ਵੀ ਮਨਰੇਗਾ ਮਜ਼ਦੂਰ ਇਸ ਸਕੀਮ ਦੇ ਤਹਿਤ ਦਿਹਾੜੀ ਕਰਦੇ ਨੇ, ਮਨਰੇਗਾ ਦਾ ਕੰਮ ਕਰਦੇ ਨੇ, ਪਿੰਡਾਂ ਦੇ ਵਿੱਚ ਪੰਚਾਇਤਾਂ ਦੇ ਅੰਡਰ ਕੰਮ ਕਰਦੇ ਨੇ, ਉਹਨਾਂ ਨੂੰ ਜਿੰਨੀ ਵੀ ਦਿਹਾੜੀ ਬਣਦੀ ਸੀ ਪਹਿਲਾਂ, ਉਹ ਸੈਂਟਰ ਸਰਕਾਰ ਦਿੰਦੀ ਹੁੰਦੀ ਸੀ। ਮਤਲਬ ਕਿ ਸੈਂਟਰ ਸਰਕਾਰ ਉਹਨਾਂ ਨੂੰ ਸੌ ਦਿਨ ਦਾ ਕੰਮ ਦਿੰਦੀ ਸੀ ਪੂਰੇ ਸਾਲ ਦੇ ਵਿੱਚ, ਇਸ ਦੀ ਗਰੰਟੀ ਸੀ ਸੈਂਟਰ ਸਰਕਾਰ ਵੱਲੋਂ। ਪਰ ਹੁਣ ਇਹ ਜਿਹੜਾ ਸੌ ਦਿਨ ਦਾ ਕੰਮ ਸੀ, ਹੁਣ ਇਸ ਨੂੰ ਵਧਾ ਕੇ ਸੈਂਟਰ ਸਰਕਾਰ ਨੇ ਇੱਕ ਸੌ ਪੱਚੀ ਦਿਨ ਕਰ ਦਿੱਤਾ ਕਿ ਹੁਣ ਸੈਂਟਰ ਸਰਕਾਰ ਦੀ ਗਰੰਟੀ ਹੋ ਗਈ ਹੈ ਕਿ ਮਨਰੇਗਾ ਮਜ਼ਦੂਰਾਂ ਨੂੰ ਹੁਣ ਇੱਕ ਸੌ ਪੱਚੀ ਦਿਨ ਕੰਮ ਮਿਲੂਗਾ। ਪਰ ਇਹਦੇ ਵਿੱਚ ਉਹਨਾਂ ਨੇ ਇੱਕ ਹੋਰ ਨਾਲ ਸ਼ਰਤ ਰੱਖ ਦਿੱਤੀ ਹੈ ਕਿ ਇਸ ਦਾ ਸੱਠ ਪੁਆਇੰਟ ਚਾਲੀ ਅਨੁਪਾਤ ਦੇ ਹਿਸਾਬ ਨਾਲ ਜਿਹੜਾ ਪੈਸਾ ਆਊਗਾ, ਉਹ ਸੂਬਾ ਸਰਕਾਰ ਪੇ ਕਰੂਗੀ। ਕਹਿਣ ਦਾ ਭਾਵ ਕੀ ਹੈ ਵੀ ਸੈਂਟਰ ਸਰਕਾਰ ਦਾ ਜਦੋਂ ਬਿੱਲ ਪਾਸ ਹੋ ਗਿਆ, ਉਸ ਤੋਂ ਬਾਅਦ ਉਹ ਰਾਜ ਸਰਕਾਰ ਕੋਲੇ ਜਾਂਦਾ, ਤਾਂ ਰਾਜ ਸਰਕਾਰ ਨਾਲ ਦੀ ਨਾਲ ਫਿਰ ਮਨਰੇਗਾ ਮਜ਼ਦੂਰਾਂ ਨੂੰ ਪੈਸੇ ਦਿੰਦੀ ਆ। ਪਰ ਜਿਹੜੀ ਸੈਂਟਰ ਸਰਕਾਰ ਆ, ਹੁਣ ਉਸਨੇ ਇਹ ਗੱਲ ਕਹਿ ਦਿੱਤੀ ਹੈ ਕਿ ਜਦੋਂ ਤੁਹਾਡੇ ਕੋਲ ਮਨਰੇਗਾ ਮਜ਼ਦੂਰ ਕੰਮ ਕਰਨਗੇ ਤਾਂ ਤੁਸੀਂ ਪਹਿਲਾਂ ਹੀ ਆਪਣੇ ਕੋਲੋਂ ਪੈਸੇ ਦੇ ਦਿਆ ਕਰੋ ਅਤੇ ਅਸੀਂ ਤੁਹਾਨੂੰ ਬਾਅਦ ਦੇ ਵਿੱਚ ਪੇ ਕਰ ਦਿਆ ਕਰਾਂਗੇ। ਇਸ ਗੱਲ ਨੂੰ ਲੈ ਕੇ ਜਿਹੜੀ ਰਾਜ ਸਰਕਾਰ ਹੈ, ਸੂਬਾ ਸਰਕਾਰਾਂ ਨੇ ਜਿਹੜੀਆਂ, ਉਹ ਖਫਾ ਹੋ ਗਈਆਂ ਨੇ। ਉਹਨਾਂ ਦਾ ਮੰਨਣਾ ਕਿ ਇਸ ਦੇ ਨਾਲ ਸੂਬਾ ਸਰਕਾਰ ਦੇ ਉੱਤੇ ਬਹੁਤ ਜ਼ਿਆਦਾ ਵੱਡੇ ਪੱਧਰ 'ਤੇ ਬੋਝ ਪਊਗਾ ਅਤੇ ਇਸ ਦੇ ਨਾਲ ਜਿਹੜੇ ਮਨਰੇਗਾ ਮਜ਼ਦੂਰ ਨੇ ਉਹ ਵੀ ਪ੍ਰਭਾਵਿਤ ਹੋਣਗੇ। ਪਰ ਦੂਸਰੇ ਪਾਸੇ ਦੇਖਿਆ ਜਾਵੇ, ਸੈਂਟਰ ਸਰਕਾਰ ਨੇ ਇਹ ਗੱਲ ਕਹੀ ਹੈ, ਮਨਰੇਗਾ ਮਜ਼ਦੂਰਾਂ ਨੂੰ ਨਾਲ ਦੀ ਨਾਲ ਤਨਖਾਹ ਮਿਲ ਜਾਇਆ ਕਰੂਗੀ, ਪੈਸੇ ਮਿਲ ਜਾਇਆ ਕਰਨਗੇ, ਤਾਂ ਉਹਨਾਂ ਦਾ ਜਿਹੜਾ ਗੁਜ਼ਾਰਾ ਭੱਤਾ ਉਹ ਚੱਲ ਪਿਆ ਕਰੂਗਾ। ਪਰ ਇੱਧਰ ਸੂਬਾ ਸਰਕਾਰ ਨੂੰ ਹੁਣ ਇਹ ਟੈਨਸ਼ਨ ਪੈ ਗਈ ਆ ਕਿ ਇੰਨੇ ਪੈਸੇ ਅਸੀਂ ਨਾਲ ਦੀ ਨਾਲ ਕਿੱਥੋਂ ਦਿਆ ਕਰਾਂਗੇ, ਸਾਡੇ ਕੋਲ ਤਾਂ ਪਹਿਲੇ ਨਹੀਂ ਪੈਸੇ ਹੈਗੇ। ਇਸ ਕਰਕੇ ਸੂਬਾ ਸਰਕਾਰ ਨੇ ਇਹਦਾ ਵਿਰੋਧ ਕੀਤਾ।
ਤ੍ਰਿਣਮੂਲ ਕਾਂਗਰਸ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਹੈ ਕਿ ਇਸ ਬਿੱਲ ਦੀ ਜਿਹੜੀ ਜਾਂਚ ਹੈ ਉਹ ਸਿਲੈਕਟ ਕਮੇਟੀ ਕੋਲੋਂ ਦੁਬਾਰਾ ਤੋਂ ਕਰਾਈ ਜਾਵੇ, ਇਸ ਬਿੱਲ ਦੀ ਜਾਂਚ ਕਰਨ ਤੋਂ ਬਾਅਦ ਹੀ ਇਸ ਨੂੰ ਪਾਸ ਕੀਤਾ ਜਾਵੇ। ਤ੍ਰਿਣਮੂਲ ਕਾਂਗਰਸ ਨੇ ਵੀ ਰਾਤ ਭਰ ਸੰਸਦ ਦੇ ਵਿੱਚ ਹੀ ਧਰਨਾ ਦੇ ਦਿੱਤਾ। ਜਿੰਨੇ ਵੀ ਸੰਸਦ ਮੈਂਬਰ ਸੀ, ਉਹਨਾਂ ਨੇ ਸੰਸਦ ਦੇ ਗੇਟ ਅੱਗੇ ਧਰਨਾ ਲਗਾਇਆ, ਇਸ ਬਿੱਲ ਦਾ ਵਿਰੋਧ ਕੀਤਾ। ਰਾਹੁਲ ਗਾਂਧੀ ਨੇ ਵੀ ਇਸ ਬਿੱਲ ਦਾ ਵਿਰੋਧ ਕੀਤਾ। ਇੱਧਰੋਂ Punjab Sarkar ਨੇ ਵੀ ਇਸ ਦਾ ਵਿਰੋਧ ਕੀਤਾ। Bhagwant mann ਮੁੱਖ ਮੰਤਰੀ ਨੇ ਇਸ ਬਿੱਲ ਨੂੰ ਮਜ਼ਦੂਰਾਂ ਦੇ ਖਿਲਾਫ ਦੱਸਿਆ ਅਤੇ ਤ੍ਰਿਣਮੂਲ ਕਾਂਗਰਸ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਕਿ ਇਹ ਮਹਾਤਮਾ ਗਾਂਧੀ ਦਾ ਅਪਮਾਨ ਹੈ। ਪਰ ਫਿਲਹਾਲ ਇਹ ਜਿਹੜਾ ਬਿੱਲ ਆ ਹੁਣ ਭਾਰਤ ਸਰਕਾਰ ਦੁਆਰਾ ਪਾਸ ਕਰ ਦਿੱਤਾ ਗਿਆ, ਪਰ ਅੱਗੇ ਦੇਖਣਾ ਹੋਵੇਗਾ ਕਿ ਇਸ ਬਿੱਲ ਦੇ ਨਾਲ ਮਨਰੇਗਾ ਮਜ਼ਦੂਰਾਂ ਨੂੰ ਕਿੰਨਾ ਕੁ ਫਾਇਦਾ ਹੁੰਦਾ, ਕਿਉਂਕਿ ਮਨਰੇਗਾ ਮਜ਼ਦੂਰਾਂ ਨੇ ਤਾਂ ਆਪਣੀ ਦਿਹਾੜੀ ਕਰਨੀ ਕਰਨੀ ਆ, ਪਰ ਕੀ ਸੂਬਾ ਸਰਕਾਰਾਂ ਮਨਰੇਗਾ ਮਜ਼ਦੂਰਾਂ ਨੂੰ ਟਾਈਮ 'ਤੇ ਪੈਸੇ ਦੇਣਗੀਆਂ ਜਾਂ ਫਿਰ ਉਹ ਸੈਂਟਰ ਸਰਕਾਰ ਦੇ ਫੰਡ ਦੀ ਵੇਟ ਕਰਨਗੀਆਂ? ਕਿਉਂਕਿ ਮਨਰੇਗਾ ਜਿਹੜੀ ਹੈਗੀ ਆ ਉਹ ਸੈਂਟਰ ਸਰਕਾਰ ਦੇ ਨਾਲ ਜੁੜੀ ਹੋਈ ਸਕੀਮ ਆ ਅਤੇ ਇਹਦੇ ਨਾਲ ਕਿਸਾਨਾਂ ਅਤੇ ਮਜ਼ਦੂਰਾਂ ਨੂੰ ਜਿਹੜਾ ਲਾਭ ਮਿਲਦਾ, ਉਹ ਹੁਣ ਸੂਬਾ ਸਰਕਾਰ ਪਹਿਲ ਦੇ ਆਧਾਰ 'ਤੇ ਦੇਵੇਗੀ। ਮਤਲਬ ਕਿ ਸੂਬਾ ਸਰਕਾਰ ਦੇ ਉੱਤੇ ਇੱਕ ਤਰ੍ਹਾਂ ਦਾ ਬੋਝ ਪਊਗਾ ਅਤੇ ਸੂਬਾ ਸਰਕਾਰ ਹੁਣ ਇਸ ਦਾ ਵਿਰੋਧ ਕਰ ਰਹੀ ਆ। ਸੋ ਤੁਹਾਡੀ ਕੀ ਵਿਚਾਰ ਨੇ ਇਸ ਬਿੱਲ ਬਾਰੇ? ਤੁਸੀਂ ਆਪਣੇ ਵਿਚਾਰ ਸਾਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦਿਓ। ਸੋ ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲਿਓ। ਮਿਲਦਾ ਕਿਸੇ ਨਵੀਂ ਵੀਡੀਓ ਦੇ ਵਿੱਚ, ਤੁਸੀਂ ਦੇਖਦੇ ਰਹੋ Punjab touch.